ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ ਤੇ। ਅਸੀਂ ਠੀਕ ਠਾਕ ਆ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜਿਹੜੇ ਵੀਰ ਭੈਣਾਂ ਨੇ ਆਪਣਾ ਚੈਨਲ ਨੂੰ, ਪੇਜਾਂ ਨੂੰ ਫੋਲੋ ਤੇ ਸਬਸਕ੍ਰਾਈਬ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰ ਲੈਣ, ਤਾਂ ਕਿ ਇਟਲੀ ਐਮੀਗ੍ਰੇਸ਼ਨ ਬਾਰੇ ਜਾਂ ਜਿਹੜੇ ਵੀਰ ਇਟਲੀ ਆ ਚੁੱਕੇ ਆ, ਉਹਨਾਂ ਨੇ ਆਪਦੇ ਡਾਕੂਮੈਂਟ ਜਿਹੜੇ ਸਿੱਧੇ ਕਰਵਾਉਣੇ ਆ ਉਹਨਾਂ ਬਾਰੇ, ਤੇ ਜਾਂ ਜਿਹੜੇ ਵੀਰ ਆਉਣ ਬਾਰੇ ਵੀਰ ਭੈਣ ਸੋਚ ਰਹੇ ਆ, ਤੇ ਜਾਂ ਜਿਨ੍ਹਾਂ ਦੇ ਨੂਲੇ ਤੇ ਨਿਕਲੇ, ਵੀਜ਼ੇ ਦੀ ਵੇਟ ਕਰਦੇ ਆ, ਕਿਸੇ ਵੀ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਆ, ਤੁਹਾਨੂੰ ਆਪਣੇ ਇਸ ਚੈਨਲ ਤੇ ਮਿਲ ਜੂਗੀ। ਕੋਈ ਵੀ ਤੁਸੀਂ ਕਮੈਂਟ ਕਰਕੇ ਪੁੱਛਣਾ ਹੁੰਦਾ ਤੇ ਆਪਾਂ ਉਹ ਕਮੈਂਟ ਦਾ ਰਿਪਲਾਈ ਜ਼ਰੂਰ ਕਰਦੇ ਹਾਂ, ਤੇ ਬਾਕੀ ਜਿਹੜੀ ਜਾਣਕਾਰੀ ਵਾਲਾ ਕਮੈਂਟ ਹੁੰਦਾ ਉਹ ਵੀਡੀਓ ਬਣਾ ਕੇ ਆਪਾਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ, ਤਾਂ ਕਿ ਜੇ ਹੋਰ ਵੀਰ ਭੈਣ ਨੇ ਇਹਦੇ ਬਾਰੇ ਜਿਹੜੀ ਆ ਉਹ ਜਾਣਕਾਰੀ ਹੋ ਜਾਵੇ। ਠੀਕ ਹੈ ਜੀ, ਚੱਲਦੇ ਹਾਂ ਅੱਜ ਦੀ ਆਪਣੀ ਵੀਡੀਓ ਲਈ। ਅੱਜ ਦੀ ਜਿਹੜੀ ਆਪਣੀ ਵੀਡੀਓ ਆ ਮੇਨ ਹਨਾ, ਆਪਾਂ ਤੁਹਾਨੂੰ ਪਿੱਛੇ ਦੱਸ ਕੇ ਹਟੇ ਆ, ਵੀਡੀਓ ਪਾਈ ਸੀਗੀ ਵੀ ਜਿਹੜੀ ਫਲੂਸੀ ਨਵੀਂ ਆ ਜਿਹੜੀ 2026, 27, 28 ਦੇ 3 ਸਾਲਾਂ ਵਿੱਚ ਇਹ ਇਟਲੀ ਦੇ ਜਿਹੜੇ ਪੇਪਰ ਆ ਇੱਥੋਂ ਦੀ ਸਰਕਾਰ ਫੇਰ ਖੋਲ੍ਹਣ ਜਾ ਰਹੀ ਆ, ਤੇ ਉਹਦੇ ਵਿੱਚ ਇਹਨਾਂ ਨੇ ਕੋਟੇ ਦੀ ਵੀ ਵੰਡ ਕਰਤੀ ਸੀ। ਉਹ ਆਪਾਂ ਪਿੱਛੇ ਵੀਡੀਓ ਬਣਾ ਕੇ ਤੁਹਾਨੂੰ ਦੱਸੀ ਸੀ। ਬਾਕੀ ਜਿਹੜੇ ਆਪਣੇ ਨਾਲ ਵੀਰ ਭੈਣ ਹੋਰ ਜੁੜੇ ਆ ਨਵੇਂ, ਤੇ ਆਪਾਂ ਫੇਰ ਦੱਸ ਦਿੰਦੇ ਹਾਂ ਤਾਂ ਕਿ ਜੇ ਉਹਨਾਂ ਨੇ ਨਹੀਂ ਸੁਣਿਆਗਾ ਵੀ ਜਿਹੜਾ 5 ਲੱਖ ਬੰਦਾ ਇਹ ਫੇਰ ਇਹ ਆਉਣ ਵਾਲੇ 3 ਸਾਲਾਂ ਵਿੱਚ ਇਟਲੀ ਸਰਕਾਰ ਨੂੰ ਚਾਹੀਦਾ, ਇਹ ਬੰਦੇ ਮੰਗਵਾ ਰਹੀ ਆ। ਉਹਨਾਂ ਲਈ ਇਹਨਾਂ ਨੇ ਜਿਹੜੇ ਕੋਟੇ ਦੀ ਵੰਡ ਕੀਤੀ ਸੀ, 2026 ਦੇ ਵਿੱਚ 1,64,850, 2027 ਦੇ ਵਿੱਚ 1,65,850 ਤੇ 2028 ਦੇ ਵਿੱਚ 1,66,850 ਬੰਦਾ ਜਿਹੜਾ ਇਹਨਾਂ ਨੂੰ ਚਾਹੀਦਾ ਵਾ। ਤੇ ਉਹਦੇ ਲਈ ਆਪਾਂ ਤੁਹਾਨੂੰ ਦੱਸਿਆ ਸੀਗਾ ਬਈ ਇਹਨਾਂ ਨੇ ਵੀ ਉਹ ਤਾਂ ਫਰਮਾਨ ਜਾਰੀ ਕਰਤਾ ਵਾ ਵੀ ਇੰਨੇ ਬੰਦੇ ਚਾਹੀਦੇ ਆ, ਤੇ ਪਰ ਕਲੈਕ ਡੇਟ ਹਜੇ ਨਹੀਂ ਦੱਸੀ ਸੀ, ਤੇ ਉਹ ਵੀ ਆਪਣੇ ਕੋਲੇ ਕਲੈਕ ਡੇਟ ਆ ਗਈ ਆ। ਤੇ ਵੈਸੇ ਤਾਂ ਆਪਣੇ ਕੱਲ੍ਹ ਦੇ ਚੈਨਲ ਇਟਾਲੀਅਨ ਵੋਇਸ ਤੇ ਆਪਾਂ ਕੱਲ੍ਹ ਉਦੋਂ ਹੀ ਵੀਡੀਓ ਪਾਤੀ ਸੀਗੀ। ਤੇ ਜਿਹੜੇ ਵੀਰ ਭੈਣ ਇਸ ਚੈਨਲ ਦੇ ਜੁੜੇ ਆ, ਜਿਨ੍ਹਾਂ ਨੂੰ ਉਸ ਚੈਨਲ ਬਾਰੇ ਨਹੀਂ ਪਤਾ, ਸਭ ਤੋਂ ਪਹਿਲਾਂ ਤਾਂ ਉਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਉੱਥੇ ਜਿਹੜੀ ਵੀਡੀਓ ਆ ਵਿਦ ਪ੍ਰੂਫ, ਲਿੰਕ, ਸਾਰਾ ਕੁਝ ਤੁਹਾਨੂੰ ਡਿਟੇਲ 'ਚ ਉਸ ਚੈਨਲ ਤੇ ਮਿਲ ਜੂਗਾ। ਤੇ ਬਾਕੀ ਮੈਂ ਇਹਦਾ ਰੀਜਨ ਇਹੀ ਹੁੰਦਾ ਵਾ ਇਸ ਚੈਨਲ ਤੇ ਵੀਡੀਓ ਪਾਉਣ ਦਾ ਵੀ ਜਿਹੜੇ ਵੀਰ ਭੈਣ ਆਪਣੇ ਇਸ ਚੈਨਲ ਤੇ ਜੁੜੇ ਆ ਹਨਾ, ਤੇ ਵੀ ਉਹਨਾਂ ਕੋਲੇ ਵੀ ਇਹ ਜਿਹੜੀ ਜਾਣਕਾਰੀ ਪਹੁੰਚ ਜਾਵੇ, ਕਿਉਂਕਿ ਬਹੁਤ ਕਮੈਂਟ ਆ ਰਹੇ ਆ। ਹੁਣ ਜਿਹੜੇ ਬਲੌਗਾਂ ਵਾਲੇ ਚੈਨਲ ਆ, ਇੱਥੇ ਇੰਡੀਆ ਬੈਠੀਆਂ ਭੈਣਾਂ ਵੇਖਦੀਆਂ ਹਨਾ, ਤੇ ਵੀਰ ਉਹ ਵੀ ਕਮੈਂਟ ਕਰਦੇ ਹੁੰਦੇ ਆ ਵੀ ਅਸੀਂ ਵੀ ਇਟਲੀ ਆਉਣਾ ਚਾਹੁੰਦੇ ਆ, ਵੀ ਜਦੋਂ ਵੀ ਇਟਲੀ ਦੇ ਪੇਪਰ ਖੁੱਲ੍ਹੇ ਕਿਵੇਂ ਆ ਸਕਦੇ ਆ, ਜਾਂ ਅਸੀਂ ਵੀ ਸਾਨੂੰ ਉਹ ਜ਼ਰੂਰ ਦੱਸਿਓ। ਤਾਂ ਹੀ ਆਪਾਂ ਇਸ ਚੈਨਲ ਤੇ ਵੀਡੀਓ ਪਾਉਂਦੇ ਹਾਂ ਵੀ ਜਿਹੜੇ ਇੰਡੀਆ ਬੈਠੇ ਆਪਣੀਆਂ ਭੈਣਾਂ ਜਾਂ ਇੱਥੇ ਆਪਣੇ ਭੈਣ ਵੀਰ ਜਿਹੜੇ ਆਪਣੀ ਵੀਡੀਓ ਵੇਖਦੇ ਆ, ਕੋਈ ਵੀ ਕਿਸੇ ਵੀ ਸੰਬੰਧੀ ਉਹਨਾਂ ਨੇ ਜਾਣਕਾਰੀ ਲੈਣੀ ਹੋਵੇ ਤੇ ਆਪਾਂ ਜਿੰਨੀ ਕੁ ਆਪਾਂ ਨੂੰ ਹੁੰਦੀ ਆ ਨੌਲੇਜ, ਆਪਾਂ ਇਸ ਚੈਨਲ ਤੇ ਵੀ ਵੀਡੀਓ ਪਾਉਂਦੇ ਆ। ਹਾਂਜੀ, ਚੱਲਦੇ ਹਾਂ ਜੀ ਆਪਾਂ ਵੀ ਕਲੈਕ ਡੇਟ, ਜਿਹੜੀ ਕਲੈਕ ਡੇਟ ਆ ਇਹਨਾਂ ਨੇ ਜਾਰੀ ਕਰਤੀਆਂ ਵਾ, ਤੇ ਉਹਦੇ ਵਿੱਚ ਜਿਹੜਾ ਤੁਹਾਨੂੰ ਦੱਸਦੇ ਆ 9 ਮਹੀਨਿਆਂ ਵਾਲੇ ਪੇਪਰ ਆ ਜਿਹੜੇ ਹਨਾ, 88,000 ਉਹਨਾਂ ਦਾ 2026 ਤੇ 2027 ਦੇ ਵਿੱਚ 99,000 ਤੇ 2028 ਦੇ ਵਿੱਚ 90,000 ਆ ਜਿਹੜਾ ਕੋਟਾ ਉਹਨਾਂ ਨੇ ਵੰਡਿਆ। ਤੇ ਇਹਦੀ ਜਿਹੜੀ ਕਲੈਕਟ ਡੇਟ ਆ, ਕਲੈਕਟ ਡੇਟ ਮਤਲਬ 12 ਜਨਵਰੀ ਨੂੰ, 12 ਜਨਵਰੀ ਨੂੰ 2026 ਦੇ ਜਿਹੜੇ ਪੇਪਰ ਆ ਕਲੈਕਟ ਹੋਣੇ ਆ 9 ਮਹੀਨਿਆਂ ਵਾਲੇ, 9 ਮਹੀਨਿਆਂ ਵਾਲੇ, ਜਿਹਨੂੰ ਆਪਾਂ ਸੀਜ਼ਨਲ ਪੇਪਰ ਕਹਿ ਦਿੰਦੇ ਆ, ਤੇ ਵੀ ਉਹ ਇੱਥੇ ਆ ਕੇ ਸੀਜ਼ਨ 'ਤੇ ਜਿਹੜਾ ਆਪਾਂ ਕੰਮ ਕਰ ਸਕਦੇ ਹਾਂ, ਜਿਹਨੂੰ ਆਪਾਂ ਆਮ ਤਾਂ ਜ਼ਿਆਦਾ 9 ਮਹੀਨਿਆਂ ਵਾਲੇ ਪੇਪਰ ਕਹਿ ਦਿੰਦੇ ਹਾਂ, ਤੇ ਉਹ ਸੀਜ਼ਨ ਪੇਪਰ ਹੁੰਦੇ ਆ ਜਿਹੜੇ, ਤੇ ਉਹ ਜਿਹੜੇ 12 ਜਨਵਰੀ ਨੂੰ ਕਲੈਕਟ ਹੋਣੇ ਆ। 47,000 ਇਹਨਾਂ ਨੇ ਵੰਡਿਆ ਕੋਟਾ ਉਹਨੂੰ ਦਿੱਤਾ, ਤੇ ਬਾਕੀ 13,000 ਜਿਹੜਾ ਸੈਰ ਸਪਾਟੇ ਲਈ ਹੁੰਦਾ ਵਾ, ਤੇ ਉਹਦੀ ਕਲੈਕਟ ਡੇ ਉਹ ਵੰਡਿਆ ਵਾ, ਉਹਦੀ ਕਲੈਕਟ ਡੇਟ ਹੈਗੀ ਆ ਜੀ 9 ਫਰਵਰੀ ਨੂੰ। ਇਹ ਵੀ ਜਿਹੜੇ ਪੇਪਰ ਆ, ਇਹ 9 ਮਹੀਨਿਆਂ ਵਾਲੇ ਹੀ ਹੁੰਦੇ ਆ। ਤੇ ਅੱਗੇ ਬਾਕੀ ਜਿਹੜੇ ਇਹਨਾਂ ਨੇ ਇਸ ਸਾਲ ਨਾਲ ਹੀ ਨਹੀਂ ਰੱਖਿਆ, ਬਾਕੀ ਜਿਹੜੇ ਸਿਰਫ 9 ਮਹੀਨਿਆਂ ਵਾਲੇ ਹੋਣੇ ਆ ਜਨਵਰੀ ਦੇ ਵਿੱਚ, ਬਾਕੀ ਜਿਹੜੇ ਅੱਗੇ ਕਲੈਕਟ ਡੇਟ ਹੋਣੀ ਆ, ਉਹ ਹੋਣੀ ਆ ਫਰਵਰੀ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਇਹਨਾਂ ਨੇ 9 ਮਹੀਨਿਆਂ ਵਾਲੇ ਪੇਪਰ ਆ, ਹੈ ਨਾ, ਉਹਦੀ ਡੇਟ ਜਨਵਰੀ ਦੇ ਵਿੱਚ ਕਿਉਂ ਰੱਖੀ ਆ ਤੇ ਬਾਕੀ ਫਰਵਰੀ ਦੇ ਵਿੱਚ ਕਿਉਂ ਰੱਖੀ ਆ। ਤੁਹਾਨੂੰ ਪਤਾ ਹਰ ਸਾਲ ਜਿਹੜੇ ਪੇਪਰ ਹੁੰਦੇ ਆ, ਤੇ ਇਸ ਸਾਲ ਵੀ ਫਰਵਰੀ ਦੇ ਵਿੱਚ ਹੀ ਕਲੈਕਟ ਹੋਈ ਸੀ, ਤੇ ਉਹਦੇ ਕਰਕੇ ਵੀ ਕੁਛ ਤਾਂ ਇੱਧਰੋਂ ਥੋੜ੍ਹਾ ਜਿਹਾ ਐਤਕੀ ਇਸ ਸਾਲ ਕੰਮ ਸਲੋਅ ਸੀਗਾ ਪੇਪਰ ਨਿਕਲਣ ਦੇ। ਬਾਕੀ ਤੁਹਾਨੂੰ ਇੰਡੀਆ ਤਾਂ ਆਪਾਂ ਨੇ ਪਤਾ ਹੀ ਆ ਵੀ Appointmenta ਨਹੀਂ ਮਿਲਦੀਆਂ, ਹੈ ਨਾ, ਤੇ ਉਹਦਾ ਚੱਕਰ ਪੈ ਜਾਂਦਾ ਸੀ। ਤੇ ਵੀਰਾਂ ਨੂੰ ਜਿਹੜੇ ਨੂਲੇ ਉਸ 'ਤੇ ਨਿਕਲੇ ਤੋਂ ਬਾਅਦ ਵੀ 8-8, 9-9 ਮਹੀਨੇ ਲੱਗ ਰਹੇ ਆ ਇੱਥੇ ਆਉਣ ਨੂੰ, ਠੀਕ ਹੈ। ਤੇ ਜਿਹੜੇ ਉਹ ਸੀਜ਼ਨਲ ਪੇਪਰ ਹੁੰਦੇ ਆ, ਇੱਥੇ ਜਿਹੜੇ ਮਾਲਕ ਆ ਨਾ, ਹੁਣ ਜਿਵੇਂ ਸੀਜ਼ਨ ਚੱਲ ਰਿਹਾ ਖੇਤੀਬਾੜੀ ਦਾ, ਫਰੂਟਾਂ ਦਾ, ਜਾਂ ਜਿਹੜੇ ਸਮੁੰਦਰ 'ਤੇ ਬੀਚ 'ਤੇ ਮਾਰਿਆਂ 'ਤੇ, ਹੈ ਨਾ, ਰੈਸਟੋਰੈਂਟ ਆ, ਉਹਨਾਂ ਨੇ ਪੇਪਰ ਭਰਾਏ ਆ। ਹੁਣ ਬੰਦਿਆਂ ਦੀ ਲੋੜ ਤਾਂ ਉਹਨਾਂ ਨੂੰ ਇਸ ਵਕਤ ਆ, ਤੇ ਉਹ ਆਪਣੇ ਵੀਰ ਜਿਹੜੇ ਹਜੇ ਇੰਡੀਆ 'ਚ ਬੈਠੇ ਆ ਨਾ, ਉਹਨਾਂ ਨੂੰ ਤਾਂ ਹਜੇ Appointmenta ਨਹੀਂ ਵਿਚਾਰਿਆਂ ਨੂੰ ਮਿਲੀਆਂ, ਜਿਨ੍ਹਾਂ ਨੇ ਮਿਲਿਆ ਉਹਨਾਂ ਦਾ ਵੀਜ਼ਾ ਨਹੀਂ ਆ ਰਿਹਾ। ਇਸੇ ਕਰਕੇ ਇਹਨਾਂ ਨੇ ਜਿਹੜੀਆਂ Appointmenta ਸੀਗੀਆਂ, ਮਤਲਬ ਇੱਕ ਇੱਕ ਮਹੀਨਾ ਇਹਨਾਂ ਨੇ ਅੱਗੇ ਕਰਤੀਆਂ ਚੱਕ ਕੇ, ਤੇ ਹੋ ਸਕਦਾ ਉਹ ਇਹ ਤੋਂ ਵੀ ਅੱਗੇ ਹੋ ਜਾਣ, ਕਿਉਂਕਿ ਮਾਲਕ ਇੱਥੋਂ ਦੇ ਜਿਨ੍ਹਾਂ ਨੂੰ ਲੋੜ ਆ ਵੀ ਉਹ ਮੰਗ ਕਰਦੇ ਆ ਵੀ ਸਾਨੂੰ ਕਾਮਿਆਂ ਦੀ ਲੋੜ ਆ, ਸਾਡੇ ਕੰਮ ਚੱਲ ਪਏ, ਜਿਹੜੇ ਕੰਮ ਅਸੀਂ ਸਾਨੂੰ ਕੰਮਾਂ 'ਤੇ ਚਾਹੀਦੇ ਸੀ, ਬੰਦਿਆਂ ਦੀ ਮੰਗ ਕੀਤੀ, ਉਹ ਹਜੇ ਤੱਕ ਆਏ ਨਹੀਂ। ਇਹਦੇ ਕਰਕੇ ਵੀ ਜਿਹੜੇ ਵੀਰਾਂ ਦੇ ਡਾਕੂਮੈਂਟ ਸਾਰੇ ਸਹੀ ਆ ਤੇ ਉਹਨਾਂ ਦੇ ਵੀਜ਼ੇ ਵੀ ਆ ਜਿਹੜੇ ਲੱਗ ਕੇ ਆਉਣਗੇ। ਆਪਣੇ ਕੋਲੇ ਕੱਲ੍ਹ ਹੀ ਕਮੈਂਟ ਆਇਆ ਸੀਗਾ ਇੱਕ ਵੀਰ ਦਾ, 4-5 ਦਿਨਾਂ ਦੇ ਵਿੱਚ ਵਿੱਚ ਵੀਜ਼ਾ ਲੱਗ ਕੇ ਆ ਵੀ ਤੁਸੀਂ ਆਪਦਾ ਪਾਸਪੋਰਟ ਆ ਜਿਹੜਾ ਲੈ ਜਾਓ। ਇਹਦਾ ਕਰਕੇ ਵੀ ਜਿਹੜੇ ਆਪਣੇ ਆ ਉਹ ਵੀ ਕੰਮ ਵੀ ਜਲਦੀ ਹੋ ਰਹੇ ਆ। ਉਹਦੀ ਵਜ੍ਹਾ ਕਰਕੇ ਹੀ ਵੀ ਇਹਨਾਂ ਨੇ ਜਿਹੜੇ ਵੀ ਚਲੋ ਜਿਹੜੇ ਨੌਨ ਸੀਜ਼ਨ ਸਾਲ ਵਾਲੇ ਪੇਪਰ ਹੁੰਦੇ ਆ, ਉਹ ਤਾਂ ਤੁਹਾਨੂੰ ਦੱਸਿਆ ਵੀ ਸਾਲ ਸਾਲ ਬਾਅਦ ਵੀ ਨਿਕਲੀ ਜਾਂਦੇ ਆ।
ਤੇ ਜਿਵੇਂ ਜਿਵੇਂ ਵੀ ਬੀਚ ਵਾਲਾ ਜਿਹੜੇ ਉਹ ਪੱਕੇ ਪੇਪਰ ਹੁੰਦੇ ਆ, ਜਿਵੇਂ ਹੁਣ ਜਿਹੜੇ ਰੈਸਟੋਰੈਂਟ ਲਗਾਤਾਰ ਚੱਲਦੇ ਆ, ਜਿਵੇਂ ਕਿ ਮੰਨ ਕੇ ਚਲੋ ਮੇਰਾ ਰੈਸਟੋਰੈਂਟ, ਉਹ ਲਗਾਤਾਰ ਹੀ ਵੀ ਮਤਲਬ ਚੱਲਣਾ ਹੀ ਚੱਲਣਾ ਵਾ, ਕਿਉਂਕਿ ਉਹ ਬੀਚ 'ਤੇ ਨਹੀਂ ਗਾ, ਇੱਥੇ ਆ। ਜਿਹੜੇ ਬੀਚ ਦੇ ਰੈਸਟੋਰੈਂਟ ਆ ਜਾਂ ਹੋਰ ਜਿਹੜੇ ਖੇਤੀਬਾੜੀ ਵਾਲੇ ਕੰਮ ਆ, ਹੈ ਨਾ, ਅਤੇ ਉਹ ਮਤਲਬ ਉਹਨਾਂ ਨੂੰ ਸੀਜ਼ਨ 'ਤੇ ਬੰਦੇ ਦੀ ਲੋੜ ਹੁੰਦੀ ਆ। ਇਹਦਾ ਕਰਕੇ ਇਹਨਾਂ ਨੇ ਇਹ ਜਿਹੜੀ ਕਲਿੱਕ ਡੇਟ ਆ, ਇਹ ਜਨਵਰੀ ਦੇ ਵਿੱਚ ਰੱਖੀ ਆ, ਤਾਂ ਕਿ ਇਹ ਜਿਹੜੇ 9 ਮਹੀਨੇ ਵਾਲੇ ਪੇਪਰ ਆ ਕਲਿੱਕ ਹੋ ਕੇ ਵੀ ਇਹ ਜਿਹੜਾ ਜਲਦੀ ਵੀ ਪ੍ਰੋਸੈਸ ਇਹਦਾ ਹੋ ਜਾਵੇ ਅਤੇ ਵੀਰ ਜਿਹੜੇ ਆ ਆਪਦੇ ਸੀਜ਼ਨ 'ਤੇ ਇੱਥੇ ਆ ਕੇ ਕੰਮ ਕਰ ਸਕਣ। ਇਹ ਆਪਣੇ ਲਈ ਚਲੋ Good news ਵੀ ਆ, ਕਿਉਂਕਿ ਅੱਗੇ ਆਪਾਂ ਜਿਹੜੀ ਖੱਜਲ ਖੁਆਰੀ ਹੁੰਦੀ ਸੀ, ਹੁਣ ਇੱਥੋਂ ਦੀ ਸਰਕਾਰ ਨੇ ਜਿਹੜਾ ਸ਼ਿਕੰਜਾ ਕੱਸਿਆ ਕਰਕੇ ਅਤੇ ਜਿਹੜੇ ਇੰਡੀਆ ਵੀ ਆਪਾਂ ਨੂੰ Appointmenta ਵੀ ਜਲਦੀ ਮਿਲ ਜਾਣਗੀਆਂ ਅਤੇ ਜਿਹੜੀ ਆਪਣੇ ਵੀਜ਼ਾ ਵਾ ਉਹ ਵੀ ਜਲਦੀ ਲੱਗ ਕੇ ਆ ਜਾਊਗਾ। ਹਾਂਜੀ, ਚੱਲਦੇ ਹਾਂ ਆਪਾਂ ਹੁਣ ਅੱਗੇ ਸਾਲ ਵਾਲੇ ਪੇਪਰਾਂ 'ਤੇ। ਪਿਛਲੀ ਵਾਰ ਆਪਾਂ ਜਦੋਂ ਵੀਡੀਓ ਬਣਾਈ ਸੀਗੀ, ਆਪਾਂ 9 ਮਹੀਨਿਆਂ ਵਾਲੇ ਅਤੇ ਜਿਹੜੇ ਡੋਮੈਸਟਿਕ ਪੇਪਰ ਆ ਅਤੇ ਜਿਹੜੇ ਮੌਸਮੀ ਕੰਮ ਆ, ਸੈਰ ਸਪਾਟੇ ਵਾਲੇ ਆ, ਉਹਨਾਂ ਦਾ ਹੀ ਆਪਾਂ ਤੁਹਾਨੂੰ ਕੋਟਾ ਦੱਸਿਆ ਸੀ। ਸਾਲ ਵਾਲੇ ਪੇਪਰਾਂ ਦਾ ਕੋਟਾ ਆਪਣੇ ਕੋਲੇ ਨਹੀਂ ਆਇਆ ਸੀ। ਹੁਣ ਜਿਹੜਾ ਸਾਲ ਵਾਲੇ ਪੇਪਰਾਂ ਦਾ ਕੋਟਾ ਉਹ ਵੀ ਆਪਣੇ ਕੋਲ ਆ ਗਿਆ। ਸਾਲ ਵਾਲੇ ਪੇਪਰਾਂ ਦਾ ਜਿਹੜਾ ਕੋਟਾ ਵਾ ਉਹ 3 ਸਾਲਾਂ ਵਾਸਤੇ ਸੇਮ ਹੀ ਆ, 76,850, ਠੀਕ ਆ। 3 ਸਾਲਾਂ ਵਾਸਤੇ 2026, 2027 ਤੇ 2028 ਦੇ ਵਿੱਚ 76,850 ਜਿਹੜਾ ਕੋਟਾ ਵਾ ਤੇ ਇਹ ਇਹਨਾਂ ਨੇ ਵੰਡਿਆ, ਤੇ ਜਿਹੜੀ ਇਹਦੀ ਕਲਿੱਕ ਡੇਟ ਆ ਉਹ 16 ਫਰਵਰੀ ਆ। ਜਿਹੜੇ ਸਾਲ ਵਾਲੇ ਪੇਪਰ ਆ, ਸੀਜ਼ਨ, ਨਾਨ ਸੀਜ਼ਨ ਪੇਪਰ ਹੁੰਦੇ ਆ, ਕਿਤੋਂ ਵੀ ਕਦੋਂ ਵੀ ਆਪਾਂ ਇੱਥੇ ਆ ਸਕਦੇ ਹਾਂ, ਕੰਮ ਕਰ ਸਕਦੇ ਹਾਂ, ਜਿਹਨੂੰ ਆਪਾਂ ਪੱਕੇ ਪੇਪਰ ਵੀ ਕਹਿ ਸਕਦੇ ਹਾਂ, ਉਹਦੀ ਜਿਹੜੀ ਕਲਿੱਕ ਡੇਟ ਆ ਉਹ 16 ਫਰਵਰੀ ਦੀ ਆ। ਇਸੇ ਵਿੱਚ ਹੀ ਜਿਹੜੇ ਡੋਮੈਸਟਿਕ ਪੇਪਰ ਆ, ਡੋਮੈਸਟਿਕ ਪੇਪਰਾਂ ਦਾ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜਾ ਕੋਟਾ 3 ਸਾਲਾਂ ਵਾਸਤੇ ਪਹਿਲਾਂ ਤਾਂ 9,500 ਸੀਗਾ, ਐਤਕੀ ਇਹਨਾਂ ਨੇ ਉਹ ਵੀ ਜਿਹੜਾ ਕੋਟਾ ਵਧਾ ਤਾ ਵਾ। 2026 ਦੇ ਵਿੱਚ 13,600, 2027 ਦੇ ਵਿੱਚ 14,000 ਤੇ 2028 ਦੇ ਵਿੱਚ 14,000 ਜਿਹੜਾ 200 ਕੋਟਾ ਡੋਮੈਸਟਿਕ ਪੇਪਰ, ਜਿਹੜਾ ਵੀ ਆਪਾਂ ਬਜ਼ੁਰਗਾਂ ਦੀ ਦੇਖਭਾਲ ਵਾਸਤੇ ਤੇ ਘਰ ਦੇ ਜਿਹੜੇ ਕੰਮਾਂ ਵਾਸਤੇ ਪੇਪਰ ਭਰਾਉਂਦੇ ਆ, ਉਹਦਾ ਕੋਟਾ ਤੇ ਉਹਦੀ ਜਿਹੜੀ ਕਲਿੱਕ ਡੇਟ ਆ ਉਹ 18 ਫਰਵਰੀ ਨੂੰ ਆ। ਬਾਕੀ 18 ਫਰਵਰੀ ਨੂੰ ਇੱਕ ਹੋਰ ਪੇਪਰ ਕਲਿੱਕ ਹੋਣੇ ਆ ਵੀ ਉਹ ਅਲੱਗ-ਅਲੱਗ ਕੈਟੇਗਰੀਆਂ ਦੇ ਹੋਣੇ ਆ। ਉਹ ਜੇ ਤੁਸੀਂ ਪੂਰੀ ਡਿਟੇਲ 'ਚ ਵੀਡੀਓ ਵਿਦ ਪ੍ਰੂਫ ਵੀ ਵੇਖਣਾ ਤੇ ਤੁਸੀਂ ਆਪਣੇ ਉਹ ਦੂਸਰੇ ਚੈਨਲ 'ਤੇ ਵੇਖ ਸਕਦੇ ਆ, ਸੁਣ ਸਕਦੇ ਆ ਉਹ ਵੀਡੀਓ। ਹਾਂਜੀ, ਬਾਕੀ ਅੱਗੇ ਆਪਾਂ ਜਿਹੜਾ ਗੱਲ ਕਰਦੇ ਹਾਂ ਫੌਰੀ ਕੋਟਾ। ਫੌਰੀ ਕੋਟਾ ਇਹ ਹਰ ਸਾਲ ਜਿਹੜਾ ਵੀ ਮਤਲਬ 10,000 ਦਿੰਦੇ ਆ, ਉਹ ਹੁੰਦਾ ਵਾ ਜਿਹੜੇ ਜ਼ਿਆਦਾ ਹੀ ਬਜ਼ੁਰਗ ਹੋਣ, ਅਪਾਹਿਜ ਹੋਣ, ਉਹਨਾਂ ਵਾਸਤੇ, ਉਹਨਾਂ ਦੀ ਦੇਖਭਾਲ ਵਾਸਤੇ ਹੁੰਦਾ ਇਹ ਕੋਟਾ। ਉਹ ਜਿਹੜੇ ਹੁੰਦੇ ਆ ਮਤਲਬ 88, 90 ਸਾਲ ਦੀ ਉਮਰ ਤੱਕ, ਇਸ ਤੋਂ ਉੱਪਰ, ਜਾਂ ਜਿਹੜੇ ਅਪਾਹਿਜ ਹੁੰਦੇ ਆ, ਬੈੱਡ 'ਤੇ ਹੁੰਦੇ ਆ, ਤੁਰ ਫਿਰ ਨਹੀਂ ਸਕਦੇ, ਹੈ ਨਾ, ਉਹਨਾਂ ਦੀ ਦੇਖਭਾਲ ਵਾਸਤੇ। ਤੇ ਉਹ 10,000 ਕੋਟਾ ਹੁੰਦਾ, ਉਹ ਜਿਹੜਾ 7 ਫਰਵਰੀ ਤੋਂ ਜਿਹੜੇ ਉਹ ਪੇਪਰ ਕਲੈਕਟ ਹੋਣੇ ਸਟਾਰਟ ਹੋ ਜਾਣੇ ਆ। ਠੀਕ ਹੈ ਜੀ।
ਇਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਫਿਰ ਵੀ ਜਿਹੜੇ 9 ਮਹੀਨੇ ਵਾਲੇ ਆ, 9 ਮਹੀਨੇ ਵਾਲਿਆਂ ਦੀ ਕਲਿੱਕ ਡੇਟ ਆ ਉਹ ਹੈਗੀ ਆ 12 ਜਨਵਰੀ ਨੂੰ, ਤੇ ਜਿਹੜੇ ਸਾਲ ਵਾਲੇ ਪੇਪਰ ਆ ਉਹ ਹੈਗੇ ਆ 16 ਫਰਵਰੀ ਨੂੰ, ਤੇ ਜਿਹੜੇ ਡੋਮੈਸਟਿਕ ਪੇਪਰ ਆ ਉਹ ਹੈਗੇ ਆ 18 ਫਰਵਰੀ ਨੂੰ। ਇਹ ਸੀਗੀਆਂ ਜੀ ਕਲਿੱਕ ਡੇਟਾਂ। ਤੇ ਵੀ ਕਦੋਂ ਹੁਣ ਜਦੋਂ ਫਾਈਲ ਕਦੋਂ ਤਿਆਰ ਹੋਣੀ ਆ, ਨਵੰਬਰ 'ਚ ਹੋਣੀ ਆ, ਦਸੰਬਰ 'ਚ ਹੋਣੀ ਆ, ਕਿੰਨਾ ਟਾਈਮ ਤੇ ਕਿੰਨੀ ਤਰੀਕ ਦੇ ਵਿੱਚ ਵਿੱਚ ਆਪਾਂ ਆਪਣੀਆਂ ਫਾਈਲਾਂ ਤਿਆਰ ਕਰਾ ਸਕਦੇ ਹਾਂ, ਉਹ ਜਦੋਂ ਵੀ ਆਪਣੇ ਕੋਲੇ ਅਪਡੇਟ ਆਈ ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ। ਠੀਕ ਹੈ ਜੀ, ਇਹ ਸੀ ਜੀ ਆਪਣੀ ਮੇਨ ਵੀਡੀਓ। ਤੇ ਅੱਜ ਆਪਾਂ ਜ਼ਿਆਦਾ ਕਮੈਂਟਾਂ ਦੇ ਆਨਸਰ ਨਹੀਂ ਦੇਵਾਂਗੇ, ਕਮੈਂਟ ਬਹੁਤ ਆਏ ਪਏ ਆ, ਉਹ ਆਪਾਂ ਸਪੈਸ਼ਲ ਵੀਡੀਓ ਜਿਹਦੇ ਵਿੱਚ ਵੀ ਆਪਾਂ ਸਾਰੇ ਵੀਰ ਭੈਣਾਂ ਦੇ ਹੈ ਸਾਰੇ ਜਾਣਕਾਰੀ ਵਾਲੇ ਆ। ਮੈਂ ਸਾਰੇ ਕਮੈਂਟ ਆ ਜਿਹੜੇ ਪੜ੍ਹੇ ਵੀ ਆ, ਤੇ ਥੱਲੇ ਜਦੋਂ ਮੈਂ ਲਾਈਕ ਕੀਤੇ ਹੁੰਦੇ ਆ ਉਹਦਾ ਮਤਲਬ ਇਹ ਹੁੰਦਾ ਵੀ ਮੈਂ ਸਾਰੇ ਤੁਹਾਡੇ ਕਮੈਂਟ ਪੜ੍ਹ ਲਏ ਆ, ਤੇ ਜਦੋਂ ਵੀ ਮੇਰਾ ਟਾਈਮ ਲੱਗਾ ਮੈਂ ਉਹ ਵੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੀ। ਜਿਹੜੇ ਵੀਰਾਂ ਦੇ ਹੁੰਦਾ ਵੀ ਸਾਨੂੰ ਵੀ ਹੁਣੇ ਪੁੱਛੇ ਆ ਹੈ ਨਾ, ਤੇ ਜਾਂ ਤਾਂ ਅਸੀਂ ਕੋਈ ਰੀਲ ਬਣਾ ਕੇ ਇਹਨਾਂ ਨੂੰ ਕਹਿ ਦਿੰਦੇ ਹਾਂ ਵੀ ਤੁਸੀਂ ਕੋਈ ਰੀਲ ਬਣਾ ਦਿਓ ਇੱਦਾਂ ਦੀ, ਮੈਂ ਵੀ ਆਪਣੇ ਚੈਨਲ 'ਤੇ ਪਾ ਦੂੰ ਤਾਂ ਕਿ ਉਹ ਕੋਈ ਵੀਰ ਭੈਣ ਜਿਹੜੇ ਸੁਣ ਸਕਣ। ਤੇ ਜਿਹੜੇ ਆਪਾਂ ਨੂੰ ਹੁੰਦਾ ਵੀ ਜਾਣਕਾਰੀ ਵਾਲੇ ਵੀ ਚਲੋ ਸਿਰਫ ਜਾਣਕਾਰੀ ਹੀ ਲੈਣੀ ਆ ਵੀਰਾਂ ਨੇ, ਉਹ ਆਪਾਂ ਜਦੋਂ ਵੀ ਟਾਈਮ ਲੱਗਦਾ ਵਾ ਤੇ ਆਪਾਂ ਜੇ ਕੋਈ ਵੀਡੀਓ ਬਣਾਉਂਦੇ ਹਾਂ ਉਹਦੇ ਵਿੱਚ ਦੱਸ ਦਿੰਦੇ ਹਾਂ। ਤਾਂ ਕਹਿੰਦੇ ਨੇ ਵੀ ਆਪਣੀ ਜਿਹੜੀ ਵੀਡੀਓ ਤੁਸੀਂ ਪੂਰੀ ਸੁਣ ਲਿਆ ਕਰੋ, ਜਿਹੜੇ ਤੁਹਾਡੇ ਕਮੈਂਟ ਹੁੰਦੇ ਆ ਉਹਨਾਂ ਦੇ ਆਨਸਰ ਵੀ ਵਿੱਚ ਹੀ ਹੁੰਦੇ ਆ। ਹੁਣ ਆਪਾਂ ਕਰਦੇ ਹਾਂ ਅਪੁਆਇੰਟਮੈਂਟ ਦੀ ਗੱਲ ਹੈ ਨਾ। ਬਹੁਤ ਵੀਰ ਭੈਣਾਂ ਦੇ ਫੈਮਿਲੀ ਅਪੁਆਇੰਟਮੈਂਟਾਂ ਨੂੰ ਲੈ ਕੇ ਕਮੈਂਟ ਆ ਰਹੇ ਆ। ਉਹ ਤੁਹਾਨੂੰ ਦੱਸਿਆ ਸੀ ਇੱਕ ਦਿਨ ਹੀ ਬਸ ਸਲੋਟ ਓਪਨ ਹੋਇਆ ਸੀਗਾ ਫੈਮਿਲੀ Appointmenta ਬਾਰੇ, ਤੇ ਹੋਇਆ ਵੀ ਥੋੜ੍ਹੇ ਮਿੰਟ ਸੀਗਾ, ਤੇ ਉਹਦੇ ਵਿੱਚ ਵੀ ਜਿਹੜੇ ਵੀਰ ਭੈਣਾਂ ਨੇ ਆਪਦੀਆਂ ਚੁੱਕਣੀਆਂ ਸੀ ਚੁੱਕ ਲਈਆਂ। ਆਪਾਂ ਤੁਹਾਨੂੰ ਦੱਸਿਆ ਸੀ ਆਪਾਂ ਵੀ ਇੱਕ ਅਪੁਆਇੰਟਮੈਂਟ ਚੁੱਕਣੀ ਸੀ ਫੈਮਿਲੀ, ਤੇ ਉਹ ਆਪਾਂ ਅਗਸਤ ਦੀ ਚੁੱਕੀ ਆ, ਕਿਉਂਕਿ ਜਦੋਂ ਹੀ ਆਪਾਂ ਨੂੰ ਫੋਨ ਆਇਆ ਆਪਾਂ ਨਾਲ ਦੀ ਨਾਲ ਹੀ ਵੀ ਉਹ ਅਪੁਆਇੰਟਮੈਂਟ ਚੁੱਕ ਲਈ ਸੀਗੀ। ਤੇ ਵੀਡੀਓ ਪਾਉਣ ਦਾ ਵੀ ਨਹੀਂ ਟਾਈਮ ਲੱਗਾ ਵੀ ਵੀਡੀਓ ਪਾ ਕੇ ਵੀ ਤੁਹਾਨੂੰ ਅਪਡੇਟ ਦੇ ਦਈਏ ਵੀ ਹਾਂਜੀ ਵੀ ਅਪੁਆਇੰਟਮੈਂਟ ਓਪਨ ਆ, ਕਿਉਂਕਿ ਉਦੋਂ ਨਾਲ ਦੀ ਨਾਲ ਹੀ ਆਪਾਂ ਨੂੰ ਨਾ ਦੱਸਤਾ ਵੀ ਫੇਰ ਬੰਦ ਹੋ ਗਈਆਂ। ਤੇ ਹੁਣ ਤੁਸੀਂ ਉਹਦੀ ਟੈਨਸ਼ਨ ਨਾ ਲਓ, ਆਪਣੇ ਕੋਲੇ ਉਹ ਜਦੋਂ ਵੀ ਫੈਮਿਲੀ ਅਪੁਆਇੰਟਮੈਂਟ ਆਈ ਆਪਣੇ ਕੋਲੇ ਉਹਦੀ ਅਪਡੇਟ ਆ ਜੂ। ਹਾਂ, ਇਹ ਵੀ ਮਤਲਬ ਜਿਹੜੇ 20-25 ਮਿੰਟਾਂ ਦੇ ਥੋੜ੍ਹੇ ਟਾਈਮ ਲਈ ਓਪਨ ਹੋਈ ਸੀ, ਉਹਦੇ 'ਚ ਵੀ ਆਪਾਂ ਨਹੀਂ ਤੁਹਾਨੂੰ ਦੱਸ ਸਕੇ ਕਿਉਂਕਿ ਟਾਈਮ ਹੀ ਬਹੁਤ ਥੋੜ੍ਹਾ ਘੱਟ ਸੀਗਾ। ਮੈਂ ਵੀ ਕੰਮ 'ਤੇ ਸੀਗੀ ਤੇ ਇਹਨਾਂ ਨੂੰ ਨਾਲ ਦੀ ਨਾਲ ਫੋਨ ਆਇਆ, ਅਸੀਂ ਕੋਈ ਫੈਮਿਲੀ ਅਪੁਆਇੰਟਮੈਂਟ ਚੁੱਕਣੀ ਸੀਗੀ, ਉਹ ਨਾਲ ਦੀ ਨਾਲ ਪਾਸਪੋਰਟ ਭੇਜ ਕੇ ਅਸੀਂ ਚੁਕਵਾਈ। ਤੇ ਉਸ ਤੋਂ ਬਾਅਦ ਵੀਡੀਓ ਪਾਉਣ ਦਾ ਸੋਚਿਆ ਵੀ ਨਾਲ ਦੀ ਨਾਲ ਸਾਰੇ ਆਪਣੇ ਵੀਰ ਭੈਣਾਂ ਨੇ ਜਿਨ੍ਹਾਂ ਨੂੰ ਚੁੱਕਣੀ ਆ ਵੀ ਉਹਨਾਂ ਨੂੰ ਦੇ ਦਈਏ ਅਪਡੇਟ ਵੀ ਤੁਸੀਂ ਵੀ ਜੇ ਕਿਸੇ ਤੋਂ ਚੁਕਵਾਉਣੀ ਆ ਅਪੁਆਇੰਟਮੈਂਟ ਚੁਕਵਾ ਲਓ। ਤੇ ਉਹ ਨਾਲ ਹੀ ਸਾਨੂੰ ਪਤਾ ਲੱਗਿਆ ਵੀ ਜਿਹੜੀ ਉਹ ਆ ਬੰਦ ਹੋ ਗਈਆਂ। ਤੇ ਹੁਣ ਜਦੋਂ ਵੀ ਮਤਲਬ ਓਪਨ ਹੋਈਆਂ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਉਹਦੇ ਵਿੱਚ ਵੀ ਜੇ ਹੋਰ ਵੀਰ ਭੈਣਾਂ ਨੂੰ ਪਹਿਲਾਂ ਪਤਾ ਲੱਗਦਾ ਹੁੰਦਾ ਹੈ ਨਾ ਵੀ ਅੱਜ ਓਪਨ ਆ, ਤੇ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਦੱਸ ਦਿਆ ਕਰੋ, ਤਾਂ ਕਿ ਜਿਹੜੇ ਹੋਰ ਵੀਰ ਭੈਣਾਂ ਨੇ ਫੈਮਿਲੀ ਅਪੁਆਇੰਟਮੈਂਟ ਚੁੱਕਣੀ ਆ ਜਾਂ ਟੂਰਿਸਟ ਵੀਜ਼ੇ ਵਾਲੀਆਂ, ਤੇ ਉਹ ਉਹਨਾਂ ਦੀ ਵੀ ਹੈਲਪ ਹੋ ਜਾਵੇ। ਠੀਕ ਆ ਜੀ, ਬਾਕੀ ਆਪਾਂ ਕਮੈਂਟ ਤੁਹਾਨੂੰ ਦੱਸਿਆ ਹੀ ਆ ਵੀ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਤੇ ਇੱਕ ਵੀਰ ਦਾ ਕਾਫੀ ਦਿਨ ਹੋ ਗਏ ਪਹਿਲਾਂ ਵੀ ਆਇਆ ਸੀਗਾ, ਤੇ ਬਸ ਵੀਡੀਓ 'ਚ ਉਹਦਾ ਦੱਸਣ ਦਾ ਦਿਮਾਗ 'ਚ ਹੀ ਰਹਿ ਗਿਆ, ਤੇ ਪਰ ਉਹ ਕਮੈਂਟ ਆਪਾਂ ਜ਼ਰੂਰ ਦੱਸਦੇ ਹਾਂ ਤੇ ਜਿਹੜਾ ਵੀ ਨਾਲ ਹੋਰ ਵੀਰ ਭੈਣਾਂ ਨੂੰ ਪਤਾ ਲੱਗ ਜਾਵੇ। ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਮੈਂ ਜੀ ਸਾਲ ਵਾਲੇ ਪੇਪਰਾਂ ਤੇ ਆਇਆ ਸੀ, 8 ਮਹੀਨੇ ਹੋ ਗਏ ਆਏ ਨੂੰ, ਵੀ ਮੈਂ ਆ ਕੇ ਤੇ ਐਂਟਰੀ ਨਹੀਂ ਕਰਵਾਈ, ਵੀ ਹੁਣ ਕੁਛ ਹੋ ਸਕਦਾ ਵਾ? ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੀ ਗਲਤੀ, ਆਪਾਂ ਗਲਤੀ ਹੋਈ ਕਵਾਂਗੇ, ਬਹੁਤ ਵੱਡੀ ਗਲਤੀ, ਛੋਟੀ ਨਹੀਂ, ਵੀ ਜਦੋਂ ਤੁਸੀਂ ਸਾਲ ਵਾਲੇ ਪੇਪਰਾਂ ਤੇ ਆਏ ਆ, ਪੈਸੇ ਲਾ ਕੇ ਆਏ ਆ, ਤੁਹਾਨੂੰ ਪਤਾ ਸਾਲ ਵਾਲੇ ਪੇਪਰਾਂ ਤੇ ਕਿੰਨੇ ਪੈਸੇ ਲੱਗਦੇ ਆ ਨਾ, ਤੇ ਬਾਕੀ ਤੁਹਾਡਾ ਜਦੋਂ ਪੱਕੇ ਪੇਪਰ ਸੀ, ਤੁਸੀਂ ਇਹ ਗਲਤੀ ਕਿਉਂ ਕੀਤੀ? ਤੁਸੀਂ ਕੀਤੀ, ਚਲੋ ਤੁਸੀਂ ਅਣਜਾਣ ਸੀ, ਇੰਡੀਆ ਤੋਂ ਆਏ ਸੀ, ਨਹੀਂ ਪਤਾ ਹੁੰਦਾ ਆਪਾਂ ਨੂੰ। ਜਿਹਨੇ ਤੁਹਾਡੇ ਪੇਪਰ ਭਰਵਾਏ ਆ, ਕੋਈ ਮਾਲਕ ਆ, ਏਜੰਟ ਆ, ਰਿਸ਼ਤੇਦਾਰ ਆ, ਉਹਨਾਂ ਨੇ ਤੁਹਾਨੂੰ ਇਹ ਨੌਲੇਜ ਕਿਉਂ ਨਹੀਂ ਦਿੱਤੀ ਗੀ ਵੀ ਸਭ ਤੋਂ ਪਹਿਲਾਂ ਆ ਕੇ ਇੱਥੇ ਤੁਸੀਂ ਐਂਟਰੀ ਕਰਵਾਓ? ਤੁਹਾਨੂੰ ਆਪਾਂ ਵੀ ਹਰੇਕ ਵੀਡੀਓ 'ਚ ਦੱਸਦੇ ਹੁੰਦੇ ਆ, ਚਲੋ ਹੋ ਸਕਦਾ ਤੁਸੀਂ ਆਪਣੇ ਨਾਲ ਹੁਣ ਹੀ ਜੁੜੇ ਹੋਵੋ, ਵੀ ਜਦੋਂ ਆਪਾਂ ਇੱਥੇ ਇਟਲੀ ਪਹੁੰਚ ਜਾਂਦੇ ਹਾਂ, ਕਿਸੇ ਵੀ ਪੇਪਰਾਂ ਤੇ ਤੁਸੀਂ ਆਉਂਦੇ ਆ, 8 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਉਹ ਐਂਟਰੀ ਕਰਵਾਉਣੀ ਚਾਹੀਦੀ ਆ, ਤਾਂ ਕਿ ਤੁਸੀਂ ਇੱਥੋਂ ਦੀ ਸਰਕਾਰ ਨੂੰ ਦੱਸ ਸਕੋ ਵੀ ਅਸੀਂ ਇੱਥੇ ਆ ਚੁੱਕੇ ਹਾਂ, ਐਂਟਰ ਕਰ ਚੁੱਕੇ ਹਾਂ। ਜੇ ਆਪਾਂ ਦੱਸਾਂਗੇ ਫੇਰ ਹੀ ਅੱਗੇ ਆਪਣੀ ਕੋਈ ਕਾਰਵਾਈ ਹੋਊਗੀ। ਜੇ ਆਪਾਂ ਦੱਸੇ ਹੀ ਨਾ, ਚੁੱਪ ਕਰਕੇ ਬੈਠ ਗਏ, ਫਿਰ ਆਪਣੇ ਜਿਹੜੇ ਪੇਪਰ ਆ ਉਹ ਮਿੱਟੀ ਆ, ਕੱਚੇ ਆ, ਕੋਈ ਕੰਮ ਨਹੀਂ ਗਾ ਹੈਗਾ। ਤੁਸੀਂ ਦੱਸਿਆ ਨਹੀਂ ਆ ਨਾ, ਉਹ ਤੁਹਾਡੀ ਗਲਤੀ ਆ। ਹੁਣ ਇਹਦਾ ਹੱਲ ਇਹਦਾ ਤਾਂ ਹੁਣ ਤਾਂ ਕੁਛ ਨਹੀਂ ਕਰ ਸਕਦੇ। ਵੈਸੇ ਤੁਹਾਨੂੰ ਇਹ ਸਲਾਹ ਵਾ ਵੀ ਤੁਸੀਂ ਕੋਈ ਵਧੀਆ ਜਿਹਾ ਵਕੀਲ, ਜੇ ਤੁਹਾਡੇ ਕੋਈ ਨੇੜੇ ਤੇੜੇ ਹੈਗਾ, ਜਾਂ ਕਿਸੇ ਨੂੰ ਪੁੱਛ ਕੇ ਵਧੀਆ ਵਕੀਲ ਦੀ ਸਲਾਹ ਲਓ, ਕਿਉਂਕਿ ਜਿਹੜੇ ਵਕੀਲ ਇੱਥੋਂ ਦੇ ਆ, ਜਿਹੜੇ ਕੰਮ ਕਰਦੇ ਆ, ਜਿਹਨਾਂ ਨੂੰ ਪਤਾ, ਉਹਨਾਂ ਦੇ ਹੱਥ ਵੱਸ ਸਾਨੂੰ ਵੀ ਪਤਾ ਵੀ ਸਾਰਾ ਕੁਛ ਹੁੰਦਾ, ਉਹ ਕੋਈ ਨਾ ਕੋਈ ਹੱਲ ਕੱਢ ਦਿੰਦੇ ਆ। ਪੈਸੇ ਜ਼ਰੂਰ ਲੱਗਦੇ ਆ, ਪੈਸੇ ਜ਼ਰੂਰ ਲੱਗਦੇ ਆ, ਪਰ ਉਹ ਕੋਈ ਹੱਲ ਕੱਢ ਦਿੰਦੇ ਆ। ਤੇ ਬਾਕੀ ਜੇ ਤੁਹਾਡਾ ਕੋਈ ਹੱਲ ਨਿਕਲਦਾ, ਤੁਸੀਂ ਦੱਸਿਓ। ਬਾਕੀ ਜੇ ਸਾਡੇ ਮਾਈਂਡ 'ਚ ਆ ਗਿਆ ਵੀ ਅਸੀਂ ਵੀ ਆਪਦੇ ਵਕੀਲ ਨਾਲ ਇਸ ਬਾਰੇ ਗੱਲ ਕਰ ਲਾਂਗੇ ਵੀ ਇੱਦਾਂ ਆਏ ਸੀ, ਐਂਟਰੀ ਨਹੀਂ ਕਰਵਾਈ ਗੀ, ਤੇ ਵੀ ਹੁਣ ਕੋਈ ਹੱਲ ਹੋ ਸਕਦਾ ਕਿ ਨਹੀਂ ਹੋ ਸਕਦਾ। ਫਿਰ ਜੇ ਉਹ ਆਪਾਂ ਨੂੰ ਪਤਾ ਲੱਗ ਗਿਆ ਤਾਂ ਆਪਾਂ ਤੁਹਾਡੇ ਨਾਲ ਉਹ ਵੀ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਪਰ ਉਦੋਂ ਪਹਿਲਾਂ ਜੇ ਤੁਹਾਨੂੰ ਕੋਈ ਪਤਾ ਲੱਗਦਾ ਨੇੜੇ ਤੇੜੇ ਕੋਈ ਵਕੀਲ ਹੈਗਾ ਵਾ, ਕਿਸੇ ਨੂੰ ਕਹਿ ਕੇ, ਕੋਈ ਰਿਸ਼ਤੇਦਾਰ, ਯਾਰ ਦੋਸਤ ਆ, ਤੇ ਉਹਦੀ ਤੁਸੀਂ ਸਲਾਹ ਜ਼ਰੂਰ ਲਓ। ਠੀਕ ਆ ਜੀ, ਇਹ ਸੀ ਜੀ ਅੱਜ ਦੀ ਆਪਣੀ ਮੇਨ ਵੀਡੀਓ, ਤੇ ਬਾਕੀ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਅਪਡੇਟ, ਨਵੀਂ ਜਾਣਕਾਰੀ। ਤੇ ਹਾਂ, ਤੁਹਾਡੇ ਕਮੈਂਟਾਂ ਤੇ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਉਹ ਸਾਰੇ ਕਮੈਂਟ ਆਪਣੇ ਪੜ੍ਹੇ ਹੋਏ ਆ ਤੇ ਹੈ ਵੀ ਸਾਰੇ ਜਾਣਕਾਰੀ ਵਾਲੇ ਆ, ਤੇ ਉਹ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਆ ਜੀ, ਹੁਣ ਦਿਓ ਆਗਿਆ, ਬਾਏ।